Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਨਵੀਂ ਵੈਕੰਸੀ ਆਈ ਆ P triple S B board ਵੱਲੋਂ ਸਟੈਨੋਟਾਈਪਿਸਟ ਦੀ ਦੋ ਹਜ਼ਾਰ ਪੱਚੀ ਦੇ ਲਈ। ਇਹ ਫਾਰਮ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਊਟ ਹੋਏ ਸੀ, ਜਿਸ ਵਿੱਚ ਕੁੱਲ ਵੈਕੰਸੀਆਂ ਸਤਾਹਠ ਪੋਸਟਾਂ ਆਈਆਂ ਨੇ। ਪੀ ਟ੍ਰਿਪਲ ਐਸ ਬੀ ਯਾਨੀ ਕਿ Punjab Subordinate Service Selection Board ਵੱਲੋਂ ਇਹ ਵੈਕੰਸੀ ਆਊਟ ਹੋਈ ਆ। ਹੁਣ ਗੱਲ ਕਰਦੇ ਇਸ ਦੀ ਬਾਕੀ ਡਿਟੇਲ ਬਾਰੇ। ਸਭ ਤੋਂ ਪਹਿਲਾਂ ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਇੰਪੋਰਟੈਂਟ ਡੇਟਸ ਨੇ, ਜੋ ਫਾਰਮ ਨੇ ਬਾਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋਣ ਵਾਲੇ ਨੇ ਤੇ ਜੋ ਇਹਦੀ ਫੀ ਪੇਮੈਂਟ ਲਈ ਲਾਸਟ ਡੇਟ ਆ, ਉਹ ਚੌਵੀ ਜਨਵਰੀ ਦੋ ਹਜ਼ਾਰ ਪੱਚੀ ਆ। ਐਪਲੀਕੇਸ਼ਨ ਫੀਸ ਇਸ ਵਿੱਚ ਜੋ ਜਨਰਲ ਕਲਾਸ ਲਈ ਆ, ਫਰੀਡਮ ਫਾਈਟਰ ਲਈ, ਸਪੋਰਟਸਮੈਨ ਲਈ ਆ, ਉਹ ਹਜ਼ਾਰ ਰੁਪਇਆ ਫੀਸ ਆ ਤੇ S C, B C, economically weaker section ਦੇ ਲਈ ਢਾਈ ਸੌ ਰੁਪਇਆ ਫੀਸ ਆ ਤੇ ਐਕਸ ਸਰਵਿਸਮੈਨ ਜੋ ਸੈਲਫ ਡਿਪੈਂਡੈਂਟ ਨੇ, ਉਹਨਾਂ ਲਈ ਦੋ ਸੌ ਤੇ ਹੈਂਡੀਕੈਪਡ ਪਰਸਨ ਲਈ ਪੰਜ ਸੌ ਰੁਪਇਆ ਫੀਸ ਰੱਖੀ ਗਈ ਆ। ਇਸ ਵਿੱਚ ਜੋ ਵੈਕੰਸੀ ਨਿਕਲੀ ਆ, ਇੱਕ ਪੋਸਟ ਆ ਜੋ ਕਿ ਹੈ ਸਟੈਨੋਟਾਈਪਿਸਟ ਦੀ ਤੇ ਇਸ ਵਿੱਚ ਕੁੱਲ ਸਤਾਹਠ ਵੈਕੰਸੀਆਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਬੈਚਲਰ ਡਿਗਰੀ ਕਿਸੇ ਵੀ ਡਿਸਪਲਿਨ ਦੇ ਵਿੱਚ ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਵੱਲੋਂ ਹੋਣੀ ਚਾਹੀਦੀ ਆ ਅਤੇ ਨਾਲ ਹੀ ਤੁਹਾਡੇ ਕੋਲ ਇੱਕ ਸੌ ਵੀਹ ਘੰਟਿਆਂ ਵਾਲਾ ਕੋਰਸ ਯਾਨੀ ਕਿ ਕੰਪਿਊਟਰ ਕੋਰਸ ਵਾਲਾ ਕੀਤਾ ਹੋਣਾ ਚਾਹੀਦਾ ਇਨਫੋਰਮੇਸ਼ਨ ਟੈਕਨੋਲੋਜੀ ਜਾਂ ਅਦਰ ਪ੍ਰੋਡਕਟਿਵਿਟੀ ਐਪਲੀਕੇਸ਼ਨ ਦੇ ਵਿੱਚ ਜਾਂ ਫਿਰ ਡੈਸਕਟਾਪ ਪਬਲੀਕੇਸ਼ਨ ਐਪਲੀਕੇਸ਼ਨ ਦੇ ਵਿੱਚ, ਜੋ ਕਿ ਕਿਸੇ ਸੰਸਥਾ ਦੁਆਰਾ ਮਾਨਤਾ ਪ੍ਰਾਪਤ ਹੋਵੇ, ਯਾਨੀ ਕਿ I S O certified computer certificate ਤੁਹਾਨੂੰ ਚਾਹੀਦਾ ਹੈ। ਤੇ ਜੇਕਰ ਤੁਸੀਂ ਇੱਦਾਂ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦੇਣਾ, ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੇ ਜਿਨ੍ਹਾਂ ਕੋਲ ਵੀ ਬੈਚਲਰ ਡਿਗਰੀ ਪਾਸ ਆ ਤੇ ਜੇ ਨਾਲ ਹੀ I S O certified computer certificate ਆ, ਤੁਸੀਂ ਸਾਡੇ ਕੋਲੋਂ ਇਹ ਪੋਸਟ ਨੂੰ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਤੇ ਨਾਲ ਹੀ ਸਾਡੇ ਕੋਲੋਂ ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਵੀ ਸਿੱਖ ਸਕਦੇ ਹੋ।